ਕਾਫੀ ਦੇਰ ਪਹਿਲਾਂ ਬਾਹਰ ਕੱਢਣ ਦੇ ਲਈ ਸ਼ੀਸ਼ਾ ਟੁੱਟਿਆ, ਧਿਆਨ ਨਾਲ ਬੋਰਡ ਨੇ ਛਾਲ ਮਾਰੀ। ਤੁਹਾਡੀ
ਹੁਣੇ ਦੱਸੋ, ਬਸ ਮੈਂ LIVE ਕਰਨਾ, ਤੁਹਾਡੀ ਬਾਈਟ ਕਰਨਾ। Hello, hello, hello.
ਨਹਾਉਣ ਦੀਆਂ ਤਿਆਰੀਆਂ ਸੀ ਮੇਰੀਆਂ, ਫਿਰ ਫੋਨ ਆ ਗਿਆ।
Hello hello, good morning ਜੀ ਸਾਰਿਆਂ ਨੂੰ। ਮੈਂ ਇਸ ਵੇਲੇ ਬਠਿੰਡੇ ਦੀ ਇਹ ਸਰਹੰਦ ਨਹਿਰ ਹੈ। ਇਹ ਜਿਹੜੀ ਲੋਕੇਸ਼ਨ ਹੈ, ਇਹ ਬਠਿੰਡਾ ਬਹਿਮਣ ਪੁਲ ਤੇ ਇੱਧਰ ਇਹ ਰਿੰਗ ਰੋਡ ਦੀ ਜਿਹੜੀ ਬਾਦਲ ਰੋਡ ਨੂੰ ਰਿੰਗ ਰੋਡ ਜਿਹੜੀ ਮਲੋਟ ਰੋਡ ਤੋਂ ਜੋੜਦੀ ਹੈ, ਉਹ ਵਾਲੀ ਰਿੰਗ ਰੋਡ ਹੈ। ਅੱਜ ਹੁਣੇ ਹੁਣੇ ਇੱਕ ਨਾ ਸਵੇਰੇ ਥੋੜੀ ਦੇਰ ਪਹਿਲਾਂ ਇੱਕ ਵੈਨ ਜਾਂ ਗੱਡੀ ਜਿਹੜੀ ਵੀ ਹੈਗੀ ਆ, ਉਹ ਇਸ ਪਾਣੀ 'ਚ ਡਿੱਗ ਗਈ ਹੈ, ਨਹਿਰ 'ਚ ਡਿੱਗ ਗਈ। 8-9 ਬੰਦੇ ਸੀਗੇ ਇਸ 'ਚ। ਤੇ ਕਮਾਲ ਇਹ ਹੋਇਆ ਜੀ ਕਿ ਸਾਰੇ ਬੰਦੇ ਬਚ ਗਏ ਨੇ। ਗੱਡੀ ਜਦੋਂ ਡਿੱਗੀ, ਉਹ ਪਾਣੀ 'ਚ ਫਲੋਟ ਕਰ ਗਈ ਕਿਸ਼ਤੀ ਦੀ ਤਰ੍ਹਾਂ। ਤੇ ਇੰਨੇ ਨੂੰ ਇੱਥੇ ਦੱਸਤਾ ਤੇ ਪੁਲਿਸ ਵਾਲੇ ਆ ਗਏ, PCR ਵਾਲੇ, ਹੋਰ ਜਿੰਨੇ ਵੀ ਨੇੜੇ ਤੇੜੇ ਸੀ। ਤੇ 8-9 ਬੰਦੇ, ਜਿਹਦੇ 'ਚ 4-5 ਬੱਚੇ ਸੀ, ਉਹ ਸਾਰੇ ਸੇਫ ਨੇ। ਆਮ ਤੌਰ ਤੇ ਨਹਿਰ 'ਚ ਡਿੱਗੀ ਕੋਈ ਗੱਡੀ, ਕਿਸੇ ਦਾ ਬਚਣਾ ਬਹੁਤ ਮੁਸ਼ਕਲ ਹੈ, ਕਿਉਂਕਿ ਇਹ ਘੱਟੋ ਘੱਟ 25 ਫੁੱਟ, 20-25 ਫੁੱਟ ਡੂੰਘੀ ਨਹਿਰ ਹੈ। ਦੇਖੋ, ਮੌਕੇ ਤੇ ਜਿਹੜੀ ਹੈ ਲੋਕ ਖੜੇ ਨੇ, ਪੁਲਿਸ ਖੜੀ ਹੈ, ਤੇ ਮੈਂ ਮੌਕੇ ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਦਿਖਾਣਾ ਵੀ ਹੈ।
ਪਰ ਜਾਨ ਬਚ ਗਈ ਸਾਰਿਆਂ ਦੀ।
ਇਹ ਕੱਪੜੇ ਕੁੱਪੜੇ ਉਹਨਾਂ ਦੇ ਹੀ ਆ?
ਇਹ ਵੀ ਹੋ ਸਕਦਾ ਉਹਨਾਂ
ਛੋਟੇ ਛੋਟੇ ਜਵਾਕ ਸੀਗੇ, ਨਿੱਕੇ ਨਿੱਕੇ।
ਉਹ ਪੱਗ ਹੈ ਸ਼ਾਇਦ, ਪੱਗ ਤਾਂ ਮੁੰਡੇ ਨੇ।
ਭਾਈ ਜੀ, ਤੁਸੀਂ ਮੌਕੇ ਸੀ ਜੀ ਉਦੋਂ?
ਹਾਂਜੀ, ਅਸੀਂ।
ਕਿੰਨੇ ਕੁ ਬੰਦੇ ਸੀ ਉਦੋਂ?
ਸਾਨੂੰ ਪਤਾ ਲੱਗਿਆ ਜੀ, ਮੈਂ ਉੱਥੇ ਸੀ ਆਪਣੀ ਪਿੱਕ ਤੇ। ਜਦੋਂ ਸਾਨੂੰ ਗੱਡੀ ਕਿਸੇ ਨੇ ਦੱਸੀ ਗੱਡੀ ਉੱਥੇ ਡਿੱਗ ਪਈ, ਅਸੀਂ ਨਾਲ ਦੇ ਨਾਲ ਭੱਜ ਭੱਜ ਕੇ ਆ ਕੇ ਇੱਥੇ ਮੈਂ ਕਮੀਜ਼ ਰਸਤੇ ਆਉਂਦੇ ਲਾਤੀ।
ਅਸੀਂ ਤਾਂ ਸਟਾਰਟ ਕਰਕੇ ਤੁਰ ਪਏ ਸੀ।
ਤੇ ਹੋਰ ਕੌਣ ਸੀ ਤੁਹਾਡੇ ਨਾਲ ਬਾਈ?
ਮੇਰੇ ਨਾਲ
ਮੈਂ ਇੱਕ ਉਹ, ਤਿੰਨੇ ਸੀ ਅਸੀਂ।
ਤੇ ਆ ਕੇ ਅਸੀਂ ਇੱਥੋਂ ਛਾਲ ਮਾਰੀ।
ਉਹ ਲੜਕੀ ਸੀ ਬਾਹਰ।
ਇਹ ਬਾਈ ਹੈ। ਬਾਈ, ਤੁਹਾਡਾ ਨਾਂ ਕੀ ਹੈ?
ਮੇਰਾ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ।
ਜਸਵੰਤ ਸਿੰਘ ਹੈ। ਤੁਹਾਡੀ ਨੇਮ ਪਲੇਟ ਵੀ ਵਿੱਚੇ ਡਿੱਗ ਗਈ, ਤੁਸੀਂ ਛਾਲ ਮਾਰੀ?
ਨੇਮ ਪਲੇਟ ਦਾ ਹਾਂਜੀ, ਵਿੱਚ ਹੀ ਆ ਪਾਣੀ ਦੀ।
ਤੇ ਕਿੰਨੇ ਜਦੋਂ ਤੁਸੀਂ ਆ ਗੱਡੀ ਡਿੱਗੀ ਹੈ, ਤੁਸੀਂ ਕੀ ਦੇਖਿਆ ਉਰੇ ਆ ਕੇ? ਕੀ ਸੀ, ਗੱਡੀ ਡੁੱਬ ਗਈ ਸੀ ਜਾਂ?
ਸਰ, ਗੱਡੀ ਡੁੱਬੀ ਪਈ ਸੀ, ਬੱਚੇ ਉੱਪਰ ਬੈਠੇ ਸੀਗੇ, ਛੋਟੇ ਛੋਟੇ ਬੱਚੇ ਸਣੇ ਲੇਡੀਜ਼।
ਅੱਛਾ,
ਹਾਂਜੀ ਹਾਂਜੀ।
ਮੈਂ ਡੁੱਬਦੇ ਡੁੱਬਦੇ ਤਾਂ ਪਹੁੰਚ ਗਏ ਸੀ।
ਤੇ ਫਿਰ ਤੁਸੀਂ ਕੱਢਿਆ ਕਿਵੇਂ ਉਹਨਾਂ ਨੂੰ ਫਿਰ ਵਿਚਾਲੇ ਗੱਡੀ ਪਈ ਹੈ?
ਡੁੱਬਦੇ ਜਦੋਂ ਗੱਡੀ
ਪਬਲਿਕ ਦੀ ਮਦਦ ਨਾਲ ਵਿੱਚ ਪ੍ਰਾਈਵੇਟ ਬੰਦੇ ਸੀ ਮੁੰਡੇ
ਸ਼ੀਸ਼ਾ ਭੰਨ ਕੇ
ਹਾਂ,
ਦੋ ਤਿੰਨ, ਅਸੀਂ ਵੀ ਵਿੱਚ ਰੱਸੇ ਸਿੱਟ ਕੇ ਵਿੱਚ ਬਚਾ ਲਏ।
ਰੱਸਾ ਸੀ ਸਾਡੇ ਕੋਲੇ, ਬਹੁਤ ਵੱਡਾ ਰੱਸਾ ਸਾਡੇ ਕੋਲੇ।
ਤੇ ਰੱਸੇ ਰਾਹੀਂ ਉਹਨਾਂ ਨੂੰ ਤੁਸੀਂ ਕੱਢਿਆ, ਤੇ ਜਿੰਨੇ ਵੀ ਬੰਦੇ ਸਵਾਰ ਸੀ ਸਾਰੇ ਬਚ ਗਏ, ਹੈ ਨਾ?
ਰੱਸੇ ਨਾਲ ਹੀ ਇੱਕ ਬੰਦੇ ਨੂੰ,
ਹਾਂਜੀ ਹਾਂਜੀ, ਸਾਰੇ ਬਚ ਗਏ।
ਇਹ ਤੇ ਬਹੁਤ ਵੱਡੀ ਗੱਲ।
ਇੱਕ ਕੀ ਸਰਦਾਰ ਮੁੰਡੇ ਨੇ ਬਹੁਤ ਹੈਲਪ ਕਰੀ ਸਾਡੀ ਜੀ ਬੱਚੇ ਕੱਢਣ 'ਚ।
ਉਹ ਵੀ ਇੱਥੋਂ ਨਿਕਲ ਰਿਹਾ ਸੀ
ਉਹ ਪ੍ਰਾਈਵੇਟ ਸੀ ਬੰਦਾ ਕੋਈ, ਚਲਾ ਗਿਆ ਉਹ ਜੀ।
ਉਹ ਸਾਡੇ ਨਾਲ ਹੀ ਰਲ ਗਿਆ।
ਹਾਂਜੀ ਹਾਂਜੀ।
ਸਾਡੇ ਕੋਲੇ ਰੱਸਾ ਵੀ ਹੈ, ਸਾਡੇ ਕੋਲੇ ਟਾਰਚ ਹੈ ਰਾਤ ਵਾਸਤੇ, ਦਿਨ ਵਾਸਤੇ ਸਾਰੇ।
ਵੈਸੇ। ਤੇ ਦੱਸਿਆ ਕਿੰਨੇ ਤੁਹਾਨੂੰ ਜਾ ਕੇ ਉੱਥੇ?
ਉਧਰ ਇੱਥੋਂ ਮੋਟਰਸਾਈਕਲ ਵਾਲਾ ਜਾਂਦਾ ਸੀ,
ਸਾਨੂੰ ਪਬਲਿਕ ਨੇ ਦੱਸਤਾ ਕਿਸੇ ਨੇ।
ਮੋਟਰਸਾਈਕਲ ਜਾਂਦਾ ਉਹਨਾਂ ਦੇ
ਉਹਨੇ ਸਾਨੂੰ ਦੱਸਿਆ ਤੇ ਅਸੀਂ ਨਾਲ ਦੀ ਨਾਲ ਕੁਦਰਤੀ ਸਟਾਰਟ ਕਰਕੇ ਤੇ ਜਾ ਰਹੇ ਸੀਗੇ ਏਰੀਏ 'ਚ।
ਨਾਲ ਦੇ ਨਾਲ ਭੱਜੇ ਸੀ
ਨਾਲ ਦੀ ਨਾਲ ਇੱਥੇ ਆਉਂਦੇ ਆਉਂਦੇ ਡੁੱਬਦੀ ਡੁੱਬਦੀ ਅਸੀਂ ਗੱਡੀ ਇੱਥੋਂ ਚੱਕ ਲਈ।
ਤੇ ਗੱਡੀ ਕਿੱਥੇ ਆ ਹੁਣ?
ਵਿੱਚ।
ਗੱਡੀ ਵਿੱਚ ਹੈ,
ਗੱਡੀ ਪਾਣੀ ਦੇ ਵਿੱਚ ਹੀ ਹੈ ਜੀ।
ਅੱਛਾ।
ਬੱਚੇ ਸਾਰੇ ਸਹੀ ਸਲਾਮਤ ਬੱਚੇ, ਕੁੜੀਆਂ ਜਿਹੜੇ ਸੀ, ਲੇਡੀ ਸਾਰੇ ਕੱਢ ਲਏ। ਸਾਰੇ ਕੱਢ ਕੇ ਸਹਾਰਾ ਵਾਲਿਆਂ ਨੂੰ ਸੱਦ ਕੇ ਸਹਾਰਾ ਵਾਲਿਆਂ ਦੇ ਹਵਾਲੇ ਕਰ ਥਾਣੇ ਤੋਂ ਲੈ ਗਏ। ਉਧਰ ਮੌਕੇ ਤੇ ਐਸਐਚਓ ਸਾਹਿਬ ਆ ਗਏ।
ਸੋ ਇਹ ਅੱਜ ਦੇ ਹਾਦਸੇ ਦੀ ਜਿਹੜੀ ਇੱਕ ਬਹੁਤ ਵੱਡੀ ਖੁਸ਼ ਵਾਲੀ ਗੱਲ ਹੈ ਕਿ ਕਿਸੇ ਵੀ ਬੰਦੇ ਦੀ ਜਿਹੜੀ ਹੈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। 8 9 4 5 ਬੱਚੇ ਬੀੜ ਤਲਾਬ ਤੋਂ ਆ ਰਹੇ ਹੈ।
ਸ਼ਰਮਾ ਜੀ, ਇੱਕ ਹੋਰ ਵੀ ਅੱਜ ਵੱਡੀ ਖਬਰ ਆ ਕਿ ਇਸ ਵਿਅਕਤੀ ਦਾ, ਹੌਲਦਾਰ ਦਾ ਜਨਮ ਦਿਨ ਸੀ।
ਅੱਛਾ, ਤੁਹਾਡਾ ਜਨਮ ਦਿਨ ਸੀ ਬਾਈ ਅੱਜ?
ਹਾਂਜੀ ਸਰ।
ਵਾਹ ਵਾਹ, ਤੁਸੀਂ ਬਹੁਤ ਪੁੰਨ ਦਾ ਕੰਮ ਕੀਤਾ ਬਾਈ ਅੱਜ, ਹੈ ਵੀ ਤੁਸੀਂ ਜਾਨ ਬਚਾਈ ਹੈ ਨਾਲ ਲੱਗ ਕੇ ਲੋਕਾਂ ਦੇ। ਸੋ it's good ਹੈ ਜੀ। ਸੋ ਇਹ ਬਹੁਤ ਵੱਡੀ ਜਿਹੜੀ ਅੱਜ ਮੰਦਭਾਗੀ ਘਟਨਾ ਦੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਵੀ ਕਿਸੇ ਵੀ ਬੰਦੇ ਦੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਗੱਡੀ ਵਿੱਚ ਪਈ ਹੈ, ਅਜੇ ਹਾਈਡਰਾ ਮਸ਼ੀਨ ਆਊਗੀ ਤੇ ਉਹਨੂੰ ਮੌਕੇ ਤੇ ਕੱਢੂਗੀ। ਸੋ ਪੱਤਰਕਾਰ ਭਰਾ ਆ ਰਹੇ ਨੇ। ਸੋ ਸਾਡਾ ਅਜੇ ਫੋਟੋ ਵਾਲਾ ਸੀਨ ਤਾਂ ਕੋਈ ਨਹੀਂ ਹੈਗਾ ਕਿ ਅਸੀਂ ਕੋਈ ਫੋਟੋ ਬਣਾ ਸਕੀਏ, ਪਰ ਇੱਕ ਸਿਰਫ ਸਾਨੂੰ ਇਨਫੋਰਮੇਸ਼ਨ ਹੀ ਦੱਸ ਸਕਦੇ ਹਾਂ ਕਿ ਉਹ ਵਿੱਚ ਵਿਚਾਲੇ ਹੀ ਗੱਡੀ ਪਈ ਹੈ, ਦੇਖੋ ਪਾਣੀ ਦਾ, ਤੇ ਉਹਨੂੰ ਕੱਢਾਂਗੇ ਹੁਣ। ਇਸ ਨਹਿਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ। ਸਵਾਲ ਇਹ ਵੀ ਖੜਾ ਹੁੰਦਾ ਵੀ ਯਾਰ ਗੱਡੀ ਡਿੱਗ ਕਿਵੇਂ ਗਈ ਹੈ, ਕਿਉਂਕਿ ਸੜਕ ਨਾਲੋਂ ਤਾਂ ਜਿਹੜੀ ਪਟੜੀ ਹੈ ਉਹ ਚੌੜੀ ਹੈ, ਇੱਕਦਮ ਇੰਨੇ ਦੂਰ ਜਿਹੜਾ ਹੈ 25 ਫੁੱਟ ਵਿੱਚ ਕਿਵੇਂ ਚਲੀ ਗਈ ਹੈ ਘੁੰਮ ਕੇ ਗੱਡੀ, ਸਵਾਲ ਇਹ ਵੀ ਹੈਗਾ। ਸੋ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸੋ ਇਹ ਜਿਹੜੀ ਹੈ ਅੱਜ ਸਾਬਤ ਹੋ ਗਈ ਹੈ ਗੱਲ ਕਿ 8-9 ਬੰਦੇ, ਜਿਹਦੇ ਚ 4-5 ਬੱਚੇ ਸੀ, ਉਹ ਸਾਰੇ ਸਹੀ ਸਲਾਮਤ ਹਸਪੀਟਲਾਈਜ਼ ਜਿਹੜਾ ਉਹਨਾਂ ਨੂੰ ਕਰਵਾਇਆ ਤੇ ਪੁਲਿਸ ਦਾ ਜਿਹੜੀ ਮੌਕੇ ਤੇ ਸੀਗੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਯੂਨੀਫਾਰਮ ਮੁੰਡੇ ਦੀ ਜਿਹੜੀ ਹੈ ਸਾਰੀ ਗਿੱਲੀ ਹੈ, ਵਿੱਚ ਛਾਲ ਇਹਨੇ ਮਾਰੀ ਸੀ। ਸੋ ਜੇ ਕੋਈ ਮੰਦਭਾਗੀ ਘਟਨਾ ਹੋ ਜਾਣੀ ਸੀ ਤੇ ਇੱਥੇ ਲੋਕਾਂ ਦੀ ਭੀੜ ਦਾ ਹਜੂਮ ਵੀ ਲੱਗ ਜਾਣਾ ਸੀ। ਸੋ ਇੰਨੀ ਕੁ ਇਨਫੋਰਮੇਸ਼ਨ ਕਬੂਲ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ, thank you so much. ਫਿਰ ਮਿਲਾਂਗੇ ਅਗਲੇ ਪੜਾਅ ਤੇ।
ਹਾਂਜੀ, ਫਿਰ ਤੋਂ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਸਾਰਿਆਂ ਨੂੰ। ਸਾਰੀਆਂ ਸਵਾਰੀਆਂ, ਬੱਚੇ ਜਿੰਨੇ ਵੀ ਸੀ, ਸਾਰੇ ਸੇਫ ਨਿਕਲਣ ਤੋਂ ਬਾਅਦ ਜਿਹੜਾ ਹੁਣ ਨਹਿਰ ਦੇ ਵਿੱਚ ਕੁਝ ਸਾਥੀ ਜਿਹੜੇ ਨੇ ਉਹ ਅੰਦਰ ਚਲ ਗਏ ਨੇ। ਸੋ ਹੁਣ ਇਹ ਕਾਰ ਨੂੰ ਜਿਹੜਾ ਹੈ ਬਾਹਰ ਕੱਢਣ ਦਾ ਜਿਹੜਾ ਉਪਰਾਲਾ ਹੈ ਉਹ ਕੀਤਾ ਗਿਆ ਹੈ। ਹਾਈਡਰਾ ਮਸ਼ੀਨ ਜਿਹੜੀ ਹੈ ਮੌਕੇ ਤੇ ਪਹੁੰਚ ਗਈ ਹੈ। ਤੇ
ਮਤਲਬ ਜਿੱਧਰੋਂ ਪਾਣੀ ਦਾ ਬਹਾਵ ਆ ਰਿਹਾ ਉਧਰ ਮੂੰਹ ਹੈ।
ਸੋ ਇਹ ਸੀਨ ਤੁਹਾਨੂੰ ਜਿਹੜਾ ਹੈਗਾ, ਗੱਡੀ ਥੋੜੀ ਦੇਰ ਬਾਅਦ ਜਿਹੜੀ ਹੈ ਕਾਰ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਇਹ ਦੇਖ ਸਕਦੇ ਹੋ, ਇੱਕ ਬੀੜ ਤਲਾਬ ਸਾਈਡ ਤੋਂ ਗੱਡੀ ਆ ਰਹੀ ਸੀ ਬਠਿੰਡੇ, ਅਚਾਨਕ ਹੀ ਕੀ ਹੋਇਆ, ਅਨਬੈਲੈਂਸਡ ਹੋਇਆ ਤੇ ਗੱਡੀ ਸਿੱਧੀ ਨਹਿਰ ਦੇ ਵਿੱਚ ਡਿੱਗ ਗਈ। ਸ਼ੁਕਰ ਇਹ ਹੈ ਵੀ ਸਾਰੇ ਸੇਫ ਨੇ, ਬਚ ਗਏ ਨੇ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿਸੇ ਦੀ ਜਾਨ ਨਹੀਂ ਗਈ, ਨਹੀਂ ਤਾਂ ਕਿਸੇ ਦੇ ਘਰਾਂ ਦੇ ਚਿਰਾਗ ਜਿਹੜੇ ਨੇ ਉਹ ਬੁਝ ਜਾਣੇ ਸੀ। ਧੰਨ ਹੈ ਇੱਥੋਂ ਨਿਕਲਣ ਵਾਲਿਆਂ ਦਾ। ਇੱਕ ਦੱਸਿਆ ਜਾ ਰਿਹਾ ਕਿ ਸਰਦਾਰ ਜੀ ਸੀ ਕਿ ਉਹਨਾਂ ਨੇ ਛਾਲ ਮਾਰੀ ਵਿੱਚ, ਕਹਿੰਦੇ ਤੈਰਨਾ ਦੇ ਬੜੀ ਮਿਹਨਤ ਕੀਤੀ, ਸ਼ੀਸ਼ਾ ਸ਼ੂਸ਼ਾ ਭੰਨਿਆ ਉਹਨਾਂ ਨੇ ਨਾਲ ਪੁਲਿਸ ਵਾਲਿਆਂ ਦੇ, ਸਾਰੇ ਬੱਚੇ ਬਾਹਰ ਕਢਾਏ। ਸੋ ਪੁਲਿਸ ਵਾਲਿਆਂ ਨੇ ਵੀ ਬਹੁਤ ਮਦਦ ਕੀਤੀ। ਸੋ
ਨਹੀਂ, ਬੈਲਟ ਨਹੀਂ, ਬੈਲਟ
ਇਹ ਕਾਫੀ
ਗਿਆ ਬਾਈ, ਗਿਆ।
ਸੋ ਇਹ ਮੌਕੇ ਦੀਆਂ ਜਿਹੜੀਆਂ ਤਸਵੀਰਾਂ, ਕਾਰ ਨਹਿਰ ਦੇ ਵਿੱਚ, ਸਰਹਿੰਦ ਕਨਾਲ ਦੇ ਵਿੱਚ ਡੁੱਬੀ ਹੋਈ ਹੈ।
ਉਹਦਾ ਹੈਲਮਟ ਵੀ ਲੈ ਗਏ।
ਹਾਂਜੀ,
ਉਹਦਾ ਹੈਲਮਟ ਵੀ ਲੈ ਗਏ ਕੁੜੀ ਦਾ।
ਸੋ
ਕੀ ਕੀ ਕੁਝ ਸੀਗਾ ਉਹਦੇ ਥੈਲੇ 'ਚ?
ਇਹ ਜਿਹੜੇ
ਹੈਲਮਟ ਦੇ ਨਾਲ ਹੀ ਉਹਦੀ ਰੋਟੀ ਵਾਲਾ ਡੱਬਾ।
ਇਹ ਬਠਿੰਡੇ ਦੀ ਸਰਹਿੰਦ ਨਹਿਰ ਦੀ ਘਟਨਾ ਅੱਜ ਸਵੇਰੇ ਵਾਪਰੀ ਹੈ ਤੇ ਕਾਰ ਨੂੰ ਬਾਹਰ ਕੱਢਿਆ ਜਾਊਗਾ। ਹਾਈਡਰਾ ਮਸ਼ੀਨ ਵਾਲੇ ਰੱਸਾ ਜਿਹੜਾ ਹੈ ਦੇਣਗੇ ਉਹਨਾਂ ਨੂੰ, ਬੰਨ੍ਹ ਕੇ ਬਾਹਰ ਕੱਢਣਗੇ।
ਵੀਰੇ, ਰੱਸਾ ਬੈਲਟ ਨਾਲ ਬੈਲਟ ਬੰਨ ਕੇ ਰੱਸਾ ਫੇਰ ਸੁੱਟਿਓ, ਰੱਸੇ ਨਾਲ ਬੰਨ ਕੇ ਸੁੱਟਿਓ ਬੈਲਟ।
ਸੋ ਇਹ ਮੌਕੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਅਸੀਂ ਉੱਥੇ ਖੜੇ ਸੀ, ਸਾਹਮਣੇ ਖੜੀ ਪਈ ਚੱਲੀ ਜਾਂਦੀ ਹੈ, ਭੱਜ ਕੇ ਫਿਰ ਆਏ 101 ਤੇ ਫੋਨ ਕੀਤਾ।
ਇਹ ਵੀ ਆਪਾਂ ਹੀ ਕਰਦੇ ਰੱਸੇ ਪਾਉਂਦੇ ਨਾ ਇੱਧਰ ਉੱਧਰ, ਬੰਦਾ ਜਾ ਨਹੀਂ ਸਕਦਾ।